ਅ, ਰੋਪੜ ਟੀਵੀ ਵਨ ਦੇਖ ਰਹੇ ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਵਾਲਮੀਕੀ ਗੇਟ ਦੇ ਕੋਲ ਖੜੇ ਹਾਂ, ਜਿੱਥੇ ਅੱਜ ਇੱਕ ਵਿਸ਼ਾਲ ਜਿਹੜਾ ਲੰਗਰ ਸਾਨੂੰ ਲੱਗਿਆ ਲੱਗਿਆ ਮਿਲਿਆ ਜਦੋਂ ਤੇ ਅਸੀਂ ਸਾਡੇ ਪਿੱਛੇ ਲੰਗਰ ਕਮੇਟੀ ਬਿਲਕੁਲ ਖੜੀ ਹੋਈ ਹੈ। ਆਪ ਜੀ ਨੂੰ ਪਤਾ ਹੈ ਕਿ ਪੰਜਾਬ ਜਿਹੜਾ ਪੂਰਾ ਹੀ ਬਹੁਤ ਹੀ ਅ, ਵਧੀਆ ਸਟੇਟ ਹੈ, ਜਿਹੜੀ ਕਿ ਜਿੱਥੇ ਅ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਪਾਈ ਜਾਂਦੀ ਹੈ। ਸਾਡੇ ਨਾਲ ਪਿੱਛੇ ਕਮੇਟੀ ਖੜੀ ਹੈ ਤੇ ਅਸੀਂ ਗੱਲਬਾਤ ਕਰਾਂਗੇ। ਹਾਂਜੀ, ਤੁਸੀਂ ਲੰਗਰ ਲਗਾਉਣੇ ਲਗਾਇਆ ਹੋਇਆ ਹੈ, ਕਿੰਨੀ ਕੁ ਦੇਰ ਤੋਂ ਲਗਾਉਂਦੇ ਆ ਰਹੇ ਹੋ?
ਇਹ ਚੌਥਾ ਸਾਲ ਹੋ ਗਿਆ ਜੀ।
ਜੀ।
ਚੌਥਾ ਸਾਲ।
ਚੌਥਾ ਸਾਲ ਹੋ ਗਿਆ।
ਹਾਂਜੀ।
ਹਾਂਜੀ ਹਾਂਜੀ। ਤੇ ਕਿਸ ਤਰ੍ਹਾਂ ਲਗਾਉਂਦੇ ਆ, ਕਿਹੜਾ ਪੂਰਾ ਇਲਾਕੇ ਚੋਂ ਇਕੱਠਾ ਕਰ
ਇਹ ਆਪਣੇ ਗੁਰੂ ਵਾਲਮੀਕ ਸਵਾਮੀ ਆਪਣੇ ਨਗਰ ਖੇੜੇ ਦੇ ਨਾਂ ਪਰ ਲੰਗਰ ਆਉਂਦਾ, ਸਾਂਝਾ ਲੰਗਰ ਹੁੰਦਾ।
ਇਹ ਸਾਂਝਾ ਲੰਗਰ ਹੈ ਜੀ ਸਭ ਤੇ।
ਹਾਂਜੀ।
ਸਹਿਯੋਗ ਕਿੱਦਾਂ ਲਿਆ ਜਾਂਦਾ?
ਹਾਂਜੀ, ਸਹਿਯੋਗ ਹੀ ਲੰਗਰ ਹੈ ਜੀ।
ਹਾਂਜੀ ਸਹੀ।
ਸਭ ਦਾ ਸਹਿਯੋਗ ਨਾਲ ਪਾ ਕੇ ਤਾਂ ਲੰਗਰ ਲਾਉਂਦੇ ਜੀ ਆਪਾਂ।
ਇੱਕ ਦਿਨ ਵਾਸਤੇ ਲਾਉਂਦੇ ਆ? ਹਾਂਜੀ।
ਹਾਂਜੀ, ਇੱਕ ਦਿਨ ਵਾਸਤੇ ਲੰਗਰ ਲਾਉਂਦੇ ਜੀ।
ਸਿਰਫ ਲੰਗਰ ਹੀ ਲਾਉਂਦੇ ਆ?
ਪਹਿਲਾਂ ਚਾਹ ਪਕੌੜਾ ਜੀ, ਫਿਰ ਆਪਣਾ ਲੰਗਰ ਸ਼ੁਰੂ ਕਰ ਦਈਦਾ ਜੀ।
ਜੀ ਜੀ ਹਾਂ, ਪਿਆਰੇ ਦਰਸ਼ਕੋ, ਅ, ਤੁਸੀਂ ਦੇਖ ਰਹੇ ਹੋ ਕਿ ਅੱਜ ਛੱਬੀ ਜਨਵਰੀ, ਛੱਬੀ ਦਸੰਬਰ ਸੌਰੀ ਦਾ ਦਾ ਦਿਨ ਹੈ ਤੇ ਅ, ਭ- ਭਗਵਾਨ ਬਲ- ਵਾਲਮੀਕੀ ਜੀ ਦੀ ਤਰਫੋਂ ਜਿਹੜਾ ਇਸ ਲੰਗਰ ਵਾਲਮੀਕੀ ਗੇਟ ਦੇ ਉੱਤੇ ਲਗਾਇਆ ਹੋਇਆ ਹੈ ਤੇ ਅਸੀਂ ਹੋਰ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।
ਹਾਂਜੀ।
ਆਓ ਚੱਲਦੇ ਹਾਂ ਅੱਗੇ।